ਚੰਦਨ ਦੇ ਪਾਸ ਕੋਈ ਵੀ ਬਨਸਪਤੀ ਹੋਵੇ, ਉਹਨੂੰ ਆਪਣੀ ਰੰਗਤ ਦੇ ਦਿੰਦਾ। ਬੂਟਾ ਇੱਕੋ ਹੀ ਹੁੰਦਾ ਉਹਦਾ। ਤੁਸੀਂ ਆਪਣੇ ਖੇਤ ਵਿੱਚ, ਆਪਣੇ ਬਾਗ ਦੇ ਵਿੱਚ ਇੱਕ ਬੂਟਾ ਲਾਓਗੇ ਨਾ, ਤੇ ਇੱਕ ਚੰਦਨ ਦਾ ਬੂਟਾ ਲਾ ਲਿਆ, ਤੇ ਬਾਕੀ ਚਾਰੋਂ ਤਰਫ ਜਿੰਨੇ ਵੀ ਪੇੜ ਪੌਦੇ, ਕਿੱਕਰਾਂ, ਸਫੈਦੇ, ਬੇਰੀਆਂ, ਕੁਛ ਵੀ ਹੋਣ, ਉਸ ਚੰਦਨ ਨੇ ਆਪਣੇ ਹੀ ਸੁਗੰਧੀ ਦੇ ਕੇ ਆਪਣਾ ਹੀ ਰੂਪ ਦੇ ਦੇਣਾ। ਭਾਵ ਜੋ ਸੁਗੰਧੀ ਚੰਦਨ ਦੀ ਸੀ, ਸਭ ਦੇ ਵਿੱਚੋਂ ਚੰਦਨ ਦੀ ਸੁਗੰਧੀ ਆਉਂਦੀ ਹੈ ਤੇ ਸਾਨੂੰ ਇਹੀ ਲੱਗੇਗਾ ਬਈ ਇਹ ਵੀ ਚੰਦਨ ਹੈ, ਇਹ ਵੀ ਚੰਦਨ ਹੈ। ਹੁਣ ਚੰਦਨ ਦਾ ਬੂਟਾ ਹੈ, ਓਰੀਜਨਲ ਇੱਕੋ ਹੀ ਹੈ, ਅਸਲ ਇੱਕੋ ਹੀ ਹੈ, ਪਰ ਉਹਦੇ ਨਾਲ ਜੁੜਨ ਵਾਲੀ ਬਨਸਪਤੀ ਉਹਦਾ ਰੂਪ ਹੋ ਜਾਂਦੀ ਹੈ, ਉਹਦੀ ਖਾਸੀਅਤ ਹੈ, ਫਿਰ ਉਹਦੀ ਕਦਰ ਹੋ ਜਾਂਦੀ ਹੈ। ਹੁਣ ਜਿਸ ਲੱਕੜ ਨੂੰ ਚੰਦਨ ਦੀ ਸੁਗੰਧੀ ਹੋ ਗਈ ਨਾ, ਉਹਦੀ ਕੀਮਤ ਫਿਰ ਵਧ ਜਾਂਦੀ ਹੈ। ਜੋ ਬਗੈਰ ਸੁਗੰਧੀ ਤੋਂ ਹੈ, ਕੋਈ ਉਸਦੇ ਨਾਲ ਭਾਈ ਘਰ ਦੇ ਕੰਮ ਕਾਜ, ਜਾਲਣ ਦੇ ਕੰਮ ਕਰਦਾ, ਹੋਰ ਕਰਦਾ, ਪਰ ਜਦੋਂ ਕੋਈ ਖਾਸ ਹੁੰਦੀ ਹੈ ਨਾ, ਇਹ ਤਾਂ ਖੁਸ਼ਬੂ ਹੁੰਦੀ ਹੈ, ਚੰਦਨ ਹੈ, ਤਾਂ ਕਿਉਂ ਨਾ ਇਸ ਚੰਦਨ ਦਾ ਲਾਹਾ ਲਿਆ, ਖੁਸ਼ਬੂ ਦਾ ਲਾਹਾ ਲਿਆ ਜਾਵੇ। ਉਹਦੇ ਵਿੱਚੋਂ ਇਤਰ ਵੀ ਨਿਕਲਦੇ ਆ, ਅਗਰਬੱਤੀਆਂ ਵੀ ਬਣਦੀਆਂ, ਭਾਵ ਖੁਸ਼ਬੂਦਾਰ ਚੀਜ਼ਾਂ ਬਣਦੀਆਂ ਜੋ ਕਿੰਨੀ ਹੈ। ਔਰ ਜਿੰਨੇ ਵੀ ਘਰਾਂ ਦੇ ਵਿੱਚ ਮਹਿੰਗੀ ਤੋਂ ਮਹਿੰਗੀ ਲੱਕੜ ਹੁੰਦੀ ਹੈ, ਜਾਂ ਤਾਂ ਚੰਦਨ ਦੀ ਹੋਵੇਗੀ, ਚੰਦਨ ਦੀਆਂ ਕੈਟਾਗਰੀਆਂ ਅੱਗੇ, ਲਾਲ ਚੰਦਨ ਵੀ ਹੈ ਭਾਈ, ਕਾਲਾ ਚੰਦਨ ਵੀ ਹੈ, ਪਰ ਜਿਉਂ ਜਿਉਂ ਭਾਈ ਚੰਦਨ ਦਾ ਰੂਪ ਹੋ ਜਾਣਗੇ ਨਾ, ਜਿਹੜੇ ਪੇੜ ਪੌਦੇ ਬਗੈਰ ਬੇਕਦਰੇ ਸੀ, ਕਿ ਇਹਨਾਂ ਦੀ ਕੋਈ ਕਦਰ ਨਹੀਂ ਹੋ ਰਹੀ ਸੀ, ਪਰ ਅੱਜ ਚੰਦਨ ਨਾਲ ਛੂ ਗਏ ਨੇ, ਕਦਰ ਹੋ ਗਈ ਹੈ, ਕੀਮਤ ਪੈ ਗਈ ਹੈ। ਉਸੇ ਤਰ੍ਹਾਂ ਹੀ ਧਰਤੀ ਹੈ। ਹਰ ਇੱਕ ਧਰਤੀ ਤੇ ਸਜਦਾ ਨਹੀਂ ਹੁੰਦਾ, ਹਰ ਇੱਕ ਧਰਤੀ ਨੂੰ ਅਸੀਂ ਇੱਕੋ ਜਿਹਾ ਨਹੀਂ ਸਮਝਦੇ, ਪਰ ਜਿਸ ਧਰਤੀ ਦੇ ਉੱਤੇ ਸਤਿਗੁਰੂ ਪਾਤਸ਼ਾਹ ਦੇ ਚਰਨ ਪੈ ਗਏ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹੰਦਾ ਰਾਮ ਰਾਜੇ। ਜਿੱਥੇ ਸਤਿਗੁਰੂ ਪਾਤਸ਼ਾਹ ਜੀ ਜਾ ਕੇ ਬੈਠ ਕੇ ਤੇ ਉਸ ਧਰਤੀ ਨੂੰ ਦੇਖੋ ਸੰਸਾਰ ਕਿਵੇਂ ਸਜਦੇ ਕਰਦਾ।
ਉਸ ਧਰਤੀ ਨੂੰ ਅੱਜ ਲੱਖਾਂ ਸੰਗਤਾਂ ਜਾ ਕੇ ਸਜਦੇ ਕਰਦੀ ਹੈ, ਕਿਉਂਕਿ ਉਹਦੀ ਕਦਰ ਪੈ ਗਈ ਹੈ, ਗੁਰੂ ਦੇ ਨਾਲ ਉਹਦੀ ਕਦਰ ਬਣ ਗਈ ਹੈ। ਲੱਕੜ ਦੀ ਕਦਰ ਬਣ ਗਈ ਹੈ ਚੰਦਨ ਦੇ ਨਾਲ ਸਪਰਸ਼ ਕਰ, ਲੋਹੇ ਦੀ ਕਦਰ ਬਣ ਗਈ ਹੈ, ਕੀਮਤ ਹੋ ਗਈ ਹੈ, ਹਜ਼ਾਰਾਂ ਗੁਣਾ ਜ਼ਿਆਦਾ ਹੋ ਗਈ ਹੈ। ਪਾਰਸ ਨਾਲ ਛੂਹਿਆ ਗਿਆ ਤੇ ਸੋਨਾ ਬਣ ਗਿਆ। ਉਸੇ ਤਰ੍ਹਾਂ ਹੀ ਮਨੁੱਖ ਤਾਂ ਭਾਈ ਸਾਰੇ ਹੀ ਅਸੀਂ ਤੁਰੇ ਫਿਰਦੇ ਹਾਂ, ਜੀਵ ਜੰਤੂ ਪਸ਼ੂ ਪੰਛੀ ਵੀ ਹੈ, ਪਰ ਕਦਰ ਜਿਹੜੀ ਹੁੰਦੀ ਹੈ ਨਾ, ਵੀ ਜਿਹਦੀ ਕਦਰ ਤਿੰਨਾਂ ਲੋਕਾਂ 'ਚ ਪੈਂਦੀ ਹੈ, ਸਿਰਫ ਉਹਦੀ ਹੀ ਪੈਣੀ ਹੈ ਜਿਹੜਾ ਤਿੰਨਾਂ ਲੋਕਾਂ ਦੇ ਸੁਆਮੀ ਦੇ ਨਾਲ ਜੁੜਿਆ ਹੋਵੇ, ਭਾਵ ਪਰਮਾਤਮਾ ਦੇ ਨਾਲ ਜੁੜੇ ਹੋਏ ਆ, ਵਾਹਿਗੁਰੂ ਦੇ ਨਾਲ ਜੁੜੇ ਹੋਏ ਆ। ਕਿ ਵਾਹਿਗੁਰੂ ਨਾਲ ਜੁੜ ਗਏ ਆ ਤੇ ਤਿੰਨਾਂ ਲੋਕਾਂ ਦੇ ਵਿੱਚ ਤੇਰੀ ਜੈ ਜੈਕਾਰ, ਕਿਉਂਕਿ ਭਾਈ ਤੂੰ ਉਸ ਨਾਲ ਜੁੜਿਆ ਹੋਇਆ ਜਿਹੜਾ ਤਿੰਨਾਂ ਲੋਕਾਂ ਦਾ ਸੁਆਮੀ ਹੈ। ਹੁਣ ਜੋ ਜੋ ਵੀ ਸ਼ਖਸ, ਜੋ ਜੋ ਵੀ ਆਤਮਾ, ਹੁਣ ਮਨੁੱਖ ਕੋਲ ਅਧਿਕਾਰ ਹੈ ਨਾ, ਮਨੁੱਖ ਹੀ ਹੈ ਕੇਵਲ ਤੋਂ ਕੇਵਲ ਜੋ ਬੰਦਗੀ ਕਰ ਸਕਦਾ, ਸਿਮਰਨ ਕਰ ਸਕਦਾ, ਭਜਨ ਕਰ ਸਕਦਾ। ਹੁਣ ਜੁੜਨ ਵਾਸਤੇ ਇਹਨੂੰ ਭਾਈ ਇਹ ਰਸਤਾ ਅਪਣਾਉਣਾ ਪੈਂਦਾ। ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਕਿ ਭਾਈ ਸੰਗਤ ਵਿੱਚ ਆ ਜਾ, ਕਿ ਸੰਗਤ ਦੇ ਵਿੱਚ ਆ ਕੇ ਤੂੰ ਉਸ ਮਾਲਕ ਨੂੰ ਮਿਲ ਸਕਦਾ। ਇਤਿਹਾਸ ਗਵਾਹ ਹੈ, ਗੁਰਬਾਣੀ ਗਵਾਹ ਹੈ ਕਿ ਇੱਥੇ ਤਾਂ ਭਾਈ ਵੱਡੇ ਤੋਂ ਵੱਡੇ ਪਾਪੀ ਵੀ, ਉਹਨਾਂ ਦਾ ਵੀ ਭਾਰ ਉਤਾਰਾ ਹੋ ਗਿਆ। ਸੱਜਣ ਠੱਗ ਵਰਗੇ, ਭੂਮੀਆਂ ਚੋਰ ਵਰਗੇ, ਭਾਈ ਕੌਡੇ ਰਾਖਸ਼ ਵਰਗੇ, ਔਰ ਇੰਨੇ ਬੇਅੰਤ ਐਸੀਆਂ ਰੂਹਾਂ ਨੇ ਜਿਹੜੀਆਂ ਕਦੇ ਭਟਕੀਆਂ ਹੋਈਆਂ ਸੀ, ਪਰ ਗੁਰੂ ਨਾਨਕ ਸਾਹਿਬ ਦੀ ਸ਼ਰਣੀ ਆ ਗਈ, ਕਦਰ ਹੋ ਗਈ, ਕੀਮਤ ਹੋ ਗਈ ਹੈ, ਮਾਣ ਹੋ ਗਿਆ, ਸਤਿਕਾਰ ਹੋ ਗਈ ਹੈ। ਜਿਉਂ-ਜਿਉਂ ਜੁੜੀ ਜਾਏਗਾ ਅੱਗੇ, ਤੇਰਾ ਰਸ ਨਾਤਾ ਰਿਸ਼ਤਾ ਉਸ ਵਾਹਿਗੁਰੂ ਨਾਲ ਗੂੜਾ ਹੁੰਦਾ ਜਾਵੇਗਾ ਨਾ, ਪ੍ਰੀਤ ਡੂੰਘੀ ਹੋ ਜਾਵੇਗੀ, ਤਿਉਂ-ਤਿਉਂ ਤੇਰੀ ਕਦਰ ਫਿਰ ਸੰਸਾਰ ਵਿੱਚੋਂ ਨਿਕਲ ਕੇ ਉਸ ਸੰਸਾਰ ਵਿੱਚ ਚਲੀ ਜਾਏਗੀ ਜੋ ਸੰਸਾਰ ਅਣਦੇਖਾ, ਦੇਵੀ ਦੇਵਤਿਆਂ ਦਾ, ਆਤਮਾ ਦਾ ਸੰਸਾਰ, ਕਿ ਉੱਥੇ ਤੇਰੀ ਕਦਰ ਹੋਵੇਗੀ ਜੋ ਸਾਨੂੰ ਨਹੀਂ ਦਿਖਦਾ, ਉੱਥੇ ਹੋ ਗਈ ਹੈ। ਤੇ ਜਿਹਦੀ ਇੱਥੇ ਤੱਕ ਕਦਰ ਹੋ ਗਈ ਭਾਈ, ਉਹਦੀ ਕਦਰ ਹੋਣੀ ਤਾਂ ਹੈ ਕਿ ਇਹ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ, ਪਰਮਾਤਮਾ ਨਾਲ ਜੁੜਿਆ ਹੋਇਆ। ਸਰੀਰ ਸਾਰੇ ਹੈ, ਮਨੁੱਖਾਂ ਦੇ ਸਰੀਰ ਹੈ, ਸਰੀਰਾਂ ਵਿੱਚ ਕੋਈ ਅੰਤਰ ਨਹੀਂ ਹੈ, ਉਹੀ ਦੋ ਪੈਰ, ਦੋ ਹੱਥ, ਅੱਖਾਂ, ਕੰਨ, ਨੱਕ, ਪਰ ਇੱਕ ਸੱਜ ਨੂੰ ਸਜਦੇ ਹੁੰਦੇ ਹੈ। ਦੁਨੀਆ ਉਹਦੇ ਚਰਨ ਸਪਰਸ਼ ਕਰਦੀ ਹੈ, ਚਰਨਾਂ ਵਿੱਚ ਜਾ ਕੇ ਸੀਸ ਝੁਕਾਉਂਦੇ ਹੈ। ਤੇ ਮਨੁੱਖ ਮਨੁੱਖ ਹੀ ਹੈ, ਪਰ ਉਹਦੀ ਖਾਸੀਅਤ ਕੀ ਹੈ ਕਿ ਇਹਦੇ ਕੋਲੇ ਭਾਈ ਨਾਮ ਵਾਲਾ ਜੋ ਵੀ ਹੈ, ਇਹਨੇ ਆਪਣੇ ਅੰਦਰ ਬੀਜਿਆ ਹੋਇਆ, ਬਸ ਉਹਨੂੰ ਫਲ ਲੱਗਦੇ ਆ। ਕਿ ਨਾਮ ਵਾਲਾ ਜੋ ਬੀਜ ਬੀਜਦੇ ਆ, ਇਹਨੂੰ ਫਲ ਲੱਗਦੇ ਨੇ ਭਜਨ ਦੇ, ਬੰਦਗੀ ਤੇ। ਤੇ ਕਦਰ ਹੁੰਦੀ ਹੈ ਭਾਈ ਕਿ ਸਤਿਗੁਰੂ ਪਾਤਸ਼ਾਹ ਦੀ ਸੰਗਤ, ਸਤਿਗੁਰੂ ਪਾਤਸ਼ਾਹ ਦੇ ਨਾਲ ਜੁੜ ਜਾਣਾ, ਆਪਣੀ ਹੀ ਕਦਰ ਬਣਨੀ ਹੈ ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ। ਜੋ ਜੁੜੇ ਵੀ ਜੁੜੇ ਨੇ ਭਾਈ, ਕਿ ਜਿਨ੍ਹਾਂ ਨੇ ਆਪਣਾ ਪਾਰ ਉਤਾਰਾ ਕੀਤਾ, ਕਿਤੇ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ, ਇਹ ਵੀ ਟੁੱਟੇ ਹੋਏ ਸੀ ਤਦ ਤੱਕ। ਤੇ ਇਹਨਾਂ ਦਾ ਜੀਵਨ ਸੀ ਨਾ ਜੋ, ਇਹਨਾਂ ਦਾ ਜੀਵਨ ਵੀ ਭਾਈ ਪਹਿਲਾਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ, ਪੂਜਾ ਕਰਦੇ ਸੀ, ਪਰ ਸੱਚ ਦਾ ਸੰਗਤ ਨਾ, ਸੱਚ ਦਾ ਸੰਗ ਨਾ ਹੋਏ, ਕਿ ਸੱਚ ਦਾ ਸੰਗ ਨਾ ਹੋਏ। ਅਤੇ ਜਿੱਦਣ ਮਿਲਿਆ ਸੱਚ ਦਾ ਸੰਗ, ਕਿ ਭਾਈ ਲਹਿਣਾ ਜੀ ਨੂੰ ਜਦੋਂ ਪਤਾ ਲੱਗਿਆ ਵੀ ਮੈਂ ਤਾਂ ਹੁਣ ਤੱਕ ਝੂਠ ਦੇ ਵਿੱਚ ਤੁਰਿਆ ਫਿਰਦਾ ਵਾਂ। ਹੁਣ ਪੁਰਾਤਨ ਜੀਵਨ ਸੀ ਜੋ ਪੁਰਾਤਨ ਸਮਾਂ, ਜੋ ਉਹਨਾਂ ਦਾ ਬੀਤ ਗਿਆ ਜੋ ਸਮਾਂ ਸੀ, ਉਹ ਦੇਵੀ ਦੇਵਤਿਆਂ ਦੀ ਪੂਜਾ ਵੱਲ ਸੀ, ਉਹ ਵੀ ਪੱਥਰਾਂ ਨੂੰ ਪੂਜਦੇ ਸੀ, ਗੁਰੂ ਅਮਰਦਾਸ ਮਹਾਰਾਜ ਪੂਜਦੇ ਸੀ। ਪਰ ਜਿਸ ਦਿਨ ਸੱਚ ਨਾਲ ਮਿਲ ਗਈ ਤੇ ਸੱਚ ਨਾਲ ਮਿਲਾਪ ਹੋ ਗਏ ਤੇ ਸੱਚ ਦੇ ਮਾਰਗ ਤੇ ਚੱਲ ਗਏ, ਉਹਨਾਂ ਦੀ ਕਦਰ ਤਦ ਨਹੀਂ ਹੋਣੀ ਸੀ ਕਿ ਜਦੋਂ ਉਹ ਦੇਵੀ ਦੇਵਤਿਆਂ ਕੋਲ ਜਾਂਦੇ ਸੀ। ਕਦਰ ਬਣ ਗਈ, ਐਸੀ ਕਦਰ ਹੋ ਗਈ ਕਿ ਸਿੱਖ ਜਗਤ ਭਾਈ ਉਹਨਾਂ ਤੋਂ ਬਗੈਰ ਸਵਾਸ ਲੈਣਾ ਹੀ ਵਿਅਰਥਾ ਜਾਂਦਾ ਸੀ ਕਿ ਗੁਰੂ ਸਾਹਿਬਾਨ ਨੂੰ ਨਾ ਯਾਦ ਕਰੀਏ, ਏਦਾਂ ਕਿਵੇਂ ਹੋ ਸਕਦਾ। ਪਰ ਕਦੋਂ? ਜਦੋਂ ਸੱਚ ਨਾਲ ਜੁੜੇ, ਕਿ ਸੱਚ ਨਾਲ ਐਸੇ ਜੁੜ ਗਏ ਕਿ ਖੁਦ ਇੱਕ ਸੱਚ ਦਾ ਰੂਪ ਹੋ ਗਏ, ਖੁਦ ਗੁਰੂ ਨਾਨਕ ਹੋ ਗਏ, ਖੁਦ ਅਕਾਲ ਪੁਰਖ ਹੋ ਗਏ, ਨਾ ਮਿਟਣ ਵਾਲੀ ਸ਼ਕਤੀ ਦੇ ਵਿੱਚ ਸ਼ਾਮਲ ਹੋ ਗਏ। ਪਰ ਕਦੋਂ? ਜਦੋਂ ਸੱਤ ਦੀ ਸੰਗਤ ਵਿੱਚ ਆ ਗਏ। ਇਸ ਕਰਕੇ ਗੁਰਬਾਣੀ ਬਾਰ-ਬਾਰ ਕਹਿੰਦੀ ਹੈ ਭਾਈ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਿ ਸਤ ਸੰਗਤ ਦੇ ਵਿੱਚ ਭਾਈ ਜੇ ਆ ਜਾਏਂਗੇ ਨਾ, ਤਰ ਜਾਏਗਾ, ਪਾਰ ਉਤਾਰਾ ਹੋ ਜਾਊਗਾ। ਬਗੈਰ ਸਤ ਸੰਗਤ ਤੋਂ ਭਾਈ ਤੇਰਾ ਨਾ ਲੋਕ ਸਵਰਨਾ ਨਾ ਪਰਲੋਕ ਸਵਰਨਾ। ਇੱਥੇ ਵੀ ਤੇਰੇ ਵਾਸਤੇ ਦੁੱਖ ਤਕਲੀਫਾਂ ਔਕੜਾਂ ਮੁਸ਼ਕਲਾਂ ਨੇ, ਅਗਾਂਹ ਤਾਂ ਫਿਰ ਹੋਣੀਆਂ ਹੀ ਹੋਣੀਆਂ ਨੇ। ਸੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਤੈਨੂੰ ਇੰਨੇ ਇਤਿਹਾਸ ਸਾਖੀ ਹੈ, ਗੁਰਬਾਣੀ ਦੇ ਪ੍ਰਮਾਣ ਦਿੱਤੇ ਹੈ, ਅਮਲ ਕਰ ਲੈ, ਕਿ ਇਹਨਾਂ ਨੂੰ ਆਪਣੇ ਅੰਦਰ ਵਸਾ ਲਾ ਭਾਈ ਬੰਦਿਆ, ਇਹਨਾਂ ਤੋਂ ਬਗੈਰ ਪਾਰ ਉਤਾਰਾ ਨਹੀਂ ਹੈ। ਕਿੰਨੀਆਂ ਤੈਨੂੰ ਇਤਿਹਾਸਕ ਸਾਖੀਆਂ, ਇਤਿਹਾਸ ਪ੍ਰਮਾਣ ਦਵਾਂ ਭਾਈ, ਕਿ ਗੁਰੂ ਸਾਹਿਬਾਨਾਂ ਦਾ ਪ੍ਰਮਾਣ ਦੇ ਦਿੱਤਾ ਕਿ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਨਾਮ ਸੀ ਭਾਈ ਲਹਿਣਾ ਜੀ, ਅਗਿਆਨਤਾ ਵੱਲ ਤੁਰੇ ਫਿਰਦੇ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਅਗਿਆਨਤਾ ਵੱਲ ਤੁਰੇ ਹੋਏ ਸੀ ਕਿ ਪੁਰਾਣਾ ਜੀਵਨ ਭਾਈ ਪਤਾ ਨਹੀਂ ਕਿੱਦਾਂ ਦਾ ਸੀ ਉਹਨਾਂ ਦਾ, ਪਰ ਕਦਰ ਨਹੀਂ ਸੀ। ਪਰ ਜਿੱਦਣ ਸੱਚ ਨਾਲ ਮਿਲੇ ਤੇ ਐਸੀ ਕਦਰ ਪਈ ਕਿ ਉਹਨਾਂ ਦੇ ਨਾਮ ਦੇ ਉੱਤੇ ਕਿੰਨੇ ਅਸਥਾਨ ਨੇ ਗੁਰਬਾਣੀ ਦੀ ਵਿੱਚ ਉਹਨਾਂ ਦੀ। ਹੁਣ ਉਹੀ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦੀ, ਜਿਨ੍ਹਾਂ ਦੀ ਅੰਮ੍ਰਿਤ ਵੇਲੇ ਆਨੰਦ ਸਾਹਿਬ ਦੀ ਬਾਣੀ ਦਾ ਅਸੀਂ ਜਾਪ ਕਰਦੇ ਹਾਂ, ਬਾਣੀ ਸੁਣਦੇ ਹਾਂ, ਕੋਈ ਵੀ ਪ੍ਰੋਗਰਾਮ ਆਰੰਭ ਹੁੰਦਾ ਹੈ ਤੇ ਹੋ ਹੀ ਨਹੀਂ ਸਕਦਾ ਕਿ ਸਤਿਗੁਰੂ ਪਾਤਸ਼ਾਹ ਅਮਰਦਾਸ ਮਹਾਰਾਜ ਦੀ ਬਾਣੀ ਨੂੰ ਨਾ ਪੜ੍ਹੀ। ਪਰ ਕਦੋਂ? ਕਿ ਜਦੋਂ ਭਾਈ ਸੱਚ ਵੱਲ ਆ ਗਏ, ਜਿੰਨਾ ਚਿਰ ਝੂਠ ਵੱਲ ਸੀ ਕੋਈ ਨਹੀਂ ਪੁੱਛਦਾ ਸੀ, ਅੰਦਰ ਮਨ ਨੂੰ ਸ਼ਾਂਤੀ ਵੀ ਨਹੀਂ ਸੀ, ਪਰ ਸਭ ਕੁਝ ਮਿਲਿਆ ਸੱਚ ਨਾਲ ਜੁੜਿਆ। ਸੱਚ ਨਾਲ ਜੁੜਿਆ ਕਦਰ ਹੁੰਦੀ ਏ। ਸੱਚ ਕੀ ਹੈ? ਸੱਚ ਹੈ ਪਰਮਾਤਮਾ। ਪਰਮਾਤਮਾ ਨੂੰ ਲੱਭਣ ਵਾਸਤੇ, ਖੋਜਣ ਵਾਸਤੇ ਜੋ ਮਿਲੀ ਹੈ ਸੱਤ, ਸੱਤ ਦੀ ਸੰਗਤ ਕਰ ਲਈ ਕਿ ਜਿੱਥੇ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਈ ਜੀਉ। ਕਿ ਕੇਵਲ ਤੋਂ ਕੇਵਲ ਸਤ ਸੰਗਤ ਹੀ ਹੈ। ਸੰਗਤ ਮੀਤ ਮਿਲਾਵਣ ਪੂਰਾ ਨਾਵਣੋ। ਕਿ ਸਤ ਸੰਗਤ ਹੀ ਹੈ ਜਿਹੜੀ ਮਿਲਾ ਸਕਦੀ ਹੈ ਪੂਰੇ ਨਾਲ। ਸਤ ਸੰਗਤ ਹੀ ਹੈ ਭਾਈ ਜਿਹੜੀ ਸਾਡੇ ਸੰਕਟ, ਬਿਪਤਾ, ਦੁੱਖ ਤਕਲੀਫਾਂ ਕੱਢ ਸਕਦੀ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਵੀ ਸਤ ਸੰਗਤ ਦੇ ਵਿੱਚ ਜਿੱਥੇ ਗੱਲ ਸੱਤ ਦੀ ਦੀ ਹੈ, ਇਕੱਠ ਦੀ ਗੱਲ ਨਹੀਂ ਕੀਤੀ, ਸੱਤ ਦੀ ਗੱਲ ਕੀਤੀ ਹੈ। ਕਿ ਸਾਨੂੰ ਲੱਗਦਾ ਹੋਗਾ ਪਤਾ ਨਹੀਂ ਵੀ ਜਿਹੜੇ ਦਸ, ਵੀਹ, ਪੰਜਾਹ, ਸੌ ਬੰਦੇ ਇਕੱਠੇ ਹੋ ਗਏ ਸਤਸੰਗ ਬਣ ਗਏ। ਨਹੀਂ, ਇਹ ਵੀ ਦੱਸਦਾ ਨਹੀਂ, ਇਕੱਠ ਦੀ ਗੱਲ ਸਤ ਸੰਗਤ ਨਹੀਂ ਹੈ। ਸਤ ਸੰਗਤ ਕਿਹਨੂੰ ਕਹਿੰਦੇ ਹੈ? ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾ ਵਖਾਣੀਏ।
ਕਿ ਕੇਵਲ ਤੋਂ ਕੇਵਲ ਭਾਵੇਂ ਤੇਰੇ ਅੰਤਰੀਵ ਦੀ ਗੱਲ ਹੈ, ਅੰਦਰ ਦੀ ਗੱਲ ਹੈ, ਕੇਵਲ ਤੋਂ ਕੇਵਲ ਹਰ ਪਲ ਸੱਚ ਬਾਰੇ ਵਿਚਾਰ ਕਰ। ਸੱਚ ਭਾਵ ਵਾਹਿਗੁਰੂ ਨੂੰ ਉਹਨੂੰ ਧਿਆਉਣਾ ਕਿ ਉਸ ਵਾਹਿਗੁਰੂ ਦਾ ਜੋ ਸਿਮਰਨ ਕਰਨਾ ਹੈ, ਕਿ ਤੇਰੀ ਜੇ ਅੰਦਰ ਸ਼ਰਧਾ ਭਾਵਨਾ ਸੱਚੀ ਹੁੰਦੀ ਹੈ ਨਾ, ਕਿ ਤੇਰੇ ਅੰਦਰ ਉਸ ਪ੍ਰਮਾਤਮਾ ਲਈ ਸੱਚਾ ਵਿਸ਼ਵਾਸ ਹੈ, ਫਿਰ ਉਹ ਵਿਸ਼ਵਾਸ ਉਸ ਅੰਧੇਰੀ ਦੀ ਤਰ੍ਹਾਂ ਹੁੰਦਾ ਹੈ ਕਿ ਪੇੜ ਪੌਦੇ ਹੈ, ਇਹਨੂੰ ਤੁਸੀਂ ਆਪ ਹਿਲਾਓਗੇ, ਕਿੰਨਾ ਕੁ ਚਿਰ ਚਲਾਓ ਹਿਲਾਉਂਦੇ ਰਹੋਗੇ, ਕਿ ਕਿੰਨਾ ਕੁ ਚਿਰ ਚਲਾਉਂਦੇ ਰਹੋਗੇ ਭਾਈ, ਕਿ ਕਹੋਗੇ ਪਤਾ ਨਹੀਂ ਮੈਂ ਪੇੜ ਨੂੰ ਹਿਲਾ ਕੇ ਭਾਈ ਹਵਾ ਲੈ ਲਵਾਂ, ਜ਼ਿਆਦਾ ਦੇਰ ਤਾਂ ਨਹੀਂ ਹਿਲਾ ਸਕਦੇ ਭਾਈ। ਪਰ ਉਸੇ ਪੇੜ ਨੂੰ ਜਦੋਂ ਇੱਕ ਹਵਾ ਆਂਧੀ ਆਉਂਦੀ ਹੈ ਤੇ ਕੈਸੀ ਠੰਡੀ ਹਵਾ ਆਉਂਦੀ ਹੈ, ਕਿੰਨਾ ਹਿਲਾਉਂਦੀ ਹੈ ਭਾਈ ਉਹਨੂੰ, ਕਿ ਜਿੰਨਾ ਚਿਰ ਹਵਾ ਚੱਲੂਗੀ ਉਹਨੇ ਹਿਲਦੇ ਹੀ ਰਹਿਣਾ ਵਾ। ਉਸੇ ਤਰ੍ਹਾਂ ਹੀ ਵਾਹਿਗੁਰੂ ਦਾ ਸਿਮਰਨ ਹੈ, ਜਿੰਨਾ ਚਿਰ ਤੇਰੇ ਅੰਦਰ ਸ਼ਰਧਾ ਵਿਸ਼ਵਾਸ ਦਾ ਉਸ ਪ੍ਰਮਾਤਮਾ ਦੇ ਪ੍ਰਤੀ ਵਿਸ਼ਵਾਸ ਹੈ, ਭਰੋਸਾ ਹੈ, ਇਹ ਵੀ ਉਸ ਤੂਫਾਨ ਦੀ, ਉਸ ਆਂਧੀ ਦੀ ਤਰ੍ਹਾਂ ਹੈ ਜਿਹੜੀ ਪੇੜ ਨੂੰ ਐਟੋਮੈਟਿਕ ਹਿਲਾਉਂਦੀ ਹੈ। ਉਸੇ ਤਰ੍ਹਾਂ ਤੇਰੀ ਸ਼ਰਧਾ ਭਾਵਨਾ ਪ੍ਰੇਮ ਐਸਾ ਹੋਵੇ, ਤੈਨੂੰ ਮੁਖ ਤੋਂ ਵਾਹਿਗੁਰੂ ਕਹਿਣ ਦੀ ਲੋੜ ਨਹੀਂ ਹੈ। ਵਾਹਿਗੁਰੂ ਦਾ ਜੋ ਸਿਮਰਨ ਹੈ ਨਾ, ਐਟੋਮੈਟਿਕਲੀ ਅੰਦਰ ਚੱਲਦਾ ਹੈ, ਐਟੋਮੈਟਿਕਲੀ। ਗਿਣਤੀਆਂ ਮਿਣਤੀਆਂ ਤੇ ਇਹ ਕੰਮ ਹੋ ਗਿਆ ਭਾਈ, ਜਿਵੇਂ ਅਸੀਂ ਮਾਲਾ ਫੜ ਲਈ ਜਾਂ ਹੋਰ ਬਹਿ ਗਏ ਕਿ ਅਸੀਂ ਪੰਜ ਮਿੰਟ, ਦਸ ਮਿੰਟ, ਘੰਟਾ ਸਿਮਰਨ ਕਰਨਾ ਵਾ। ਚਲੋ ਜਿਸ ਤਰ੍ਹਾਂ ਭਾਈ ਹੱਥੀਂ ਹੱਥ ਨਾਲ ਪੱਖਾ ਝੱਲਦੇ ਆ, ਜਿੰਨਾ ਚਿਰ ਝੱਲਦੇ ਆ ਓਨਾ ਚਿਰ ਤਾਂ ਹਵਾ ਠੰਡੀ ਆਉਂਦੀ ਹੀ ਆਉਂਦੀ ਹੈ ਨਾ। ਜੇ ਥੱਕ ਜਾਂਦੇ ਛੱਡ ਦਿੰਦੇ ਆ ਭਾਈ, ਫਿਰ ਫਿਰ ਉਸਦੇ ਮੌਸਮ ਬਣ ਜਾਂਦਾ। ਹੁਣ ਉਸੇ ਤਰ੍ਹਾਂ ਹੀ ਜਿਹੜੀ ਭਜਨ ਬੰਦਗੀ ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਜਿੰਨਾ ਚਿਰ ਕਰਦੇ ਆ ਓਨਾ ਚਿਰ ਤਾਂ ਠੰਡੀ ਹਵਾ ਆਊਗੀ ਨਾਮ ਵਾਲੀ ਭਾਈ। ਹੁਣ ਇਸੇ ਨੂੰ ਅਸੀਂ ਰੈਗੂਲਰ ਬਣਾਉਣਾ, ਕੰਟੀਨਿਊਜ ਬਣਾਉਣਾ ਹੈ ਕਿ ਐਟੋਮੈਟਿਕ ਤੂੰ ਚੱਲਿਆ ਕਰ ਭਾਈ। ਉਹਦੇ ਵਾਸਤੇ ਤੈਨੂੰ ਅੰਦਰ ਸ਼ਰਧਾ ਭਾਵਨਾ ਪ੍ਰੇਮ ਵਾਲਾ ਇੱਕ ਵੇਗ ਤਿਆਰ ਕਰਨਾ ਪੈਣਾ ਹੈ, ਜਿਹੜਾ ਐਟੋਮੈਟਿਕ ਹੀ।